ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜੈ ਵਾਲਮੀਕਿ ਮਜ਼੍ਹਬੀ ਸਿੱਖ ਸੰਸਥਾ ਤੋਂ ਤੁਹਾਡੇ ਚੈਨਲ ਦਾ ਧੰਨਵਾਦ। ਸਾਰਿਆਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹੜ੍ਹ ਪੀੜਤ ਇਲਾਕਾ ਬੇਸ਼ੱਕ ਮਾਝਾ ਮਾਲਵਾ ਆ, ਪਰ ਇਹਦੀ ਹਵਾ ਜਿਹੜੀ ਆ ਉਹ ਦੁਆਬੇ ਤੱਕ ਵੀ ਦੇਖਣ ਨੂੰ ਸੁਣਨ ਨੂੰ ਮਿਲੀ ਆ। ਅਸੀਂ ਅੱਜ ਆਪਣੇ ਨਗਰ ਪਿੰਡ ਫੁੱਲੜੀਵਾਲ ਦੇ ਵਿੱਚ ਆਪਣੀ ਜੈ ਵਾਲਮੀਕਿ ਮਜ਼੍ਹਬੀ ਸਿੱਖ ਸੰਸਥਾ ਦੇ ਮਾਧਿਅਮ ਤੋਂ ਤੇ ਆਪਣੇ ਮਹਿਬੂਬ ਨੇਤਾ ਮਾਨਯੋਗ ਸਰਦਾਰ ਪ੍ਰਗਟ ਸਿੰਘ ਜੀ, ਹਲਕਾ ਐਮਐਲਏ ਕਾਂਗਰਸ ਪਾਰਟੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਆਪਣੇ ਵੱਲੋਂ ਘਰ ਘਰ ਜਾ ਕੇ ਪਹਿਲਾਂ ਅਸੀਂ ਇੱਕ ਹਫਤਾ ਪੰਦਰਾਂ ਦਿਨ ਤੋਂ ਮੇਰਾ ਬ੍ਰਦਰ ਜਿਹੜਾ ਉਹ ਘਰ ਘਰ ਜਾ ਕੇ ਲੋਕਾਂ ਦੇ ਮਕਾਨ, ਉਹਨਾਂ ਦੀਆਂ ਛੱਤਾਂ, ਉਹਨਾਂ ਦੇ ਸਰਵੇ ਕਰ ਕਰਾ ਰਿਹਾ ਸੀ। ਜਿੱਥੇ ਉਹ ਆਪ ਸਰਵੇ ਕਰ ਰਿਹਾ ਸੀ, ਉੱਥੇ ਅਸੀਂ ਆਪਣੇ ਮਨ ਦੇ ਵਿੱਚ ਵੀ ਇੱਕ ਧਾਰਨਾ ਧਾਰੀ ਸੀ ਕਿ ਅਸੀਂ ਵੀ ਜ਼ਰੂਰ ਇਹਨਾਂ ਮਤਲਬ ਕਿ ਜਿਹੜਾ ਲੋਕਾਂ ਦੇ ਨਾਲ ਜੋ ਕੁਦਰਤੀ ਮਾਰ ਜਾਂ ਕੁਦਰਤੀ ਆਫਤ ਆਈ ਆ, ਇਹਦਾ ਜ਼ਰੂਰ ਚਾਹੇ ਸਾਡੇ ਕੋਲ ਜਿੰਨਾ ਵੀ ਸਰੇ, ਅਸੀਂ ਆਪਣੇ ਵੱਲੋਂ ਇਹ ਸਹਿਯੋਗ ਜਿਹੜਾ ਲੋਕਾਂ ਦਾ ਉਹ ਜ਼ਰੂਰ ਕਰਾਂਗੇ। ਇਸ ਕਰਕੇ ਅਸੀਂ ਉਸ ਲੜੀ ਨੂੰ, ਉਸ ਸੋਚ ਨੂੰ, ਆਪਣੇ ਮਹਿਬੂਬ ਨੇਤਾ ਸਰਦਾਰ ਪ੍ਰਗਟ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਹਲਕਾ ਪਿੰਡ ਫੁੱਲੜੀਵਾਲ ਦੇ ਵਿੱਚ ਘਰ ਘਰ ਜਾ ਕੇ ਜਿੱਥੇ ਲੋਕਾਂ ਦੀ ਘਰਾਂ ਦੀ ਹਾਲਤ ਦੇਖੀ ਆ, ਉੱਥੇ ਨਾਲ ਦੀ ਨਾਲ ਸਾਨੂੰ ਦੁੱਖ ਵੀ ਹੋਇਆ ਕਿ ਯਾਰ ਕਿੰਨੇ ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਸਾਡੇ ਗਰੀਬਾਂ ਦੀਆਂ ਘਰਾਂ ਦੀਆਂ ਛੱਤਾਂ ਅੱਜ ਵੀ ਕੱਚੀਆਂ ਦੀਆਂ ਕੱਚੀਆਂ ਹੀ ਪਈਆਂ। ਗ੍ਰਾਂਟਾਂ ਸਰਕਾਰ ਹਰ ਸਾਲ ਦਿੰਦੀ ਆ, ਗ੍ਰਾਂਟਾਂ ਸਰਕਾਰ ਹਰ ਤਰੀਕੇ ਨਾਲ ਦਿੰਦੀ ਆ, ਪਰ ਉਹ ਗ੍ਰਾਂਟਾਂ ਜਾਂਦੀਆਂ ਕਿੱਥੇ ਆ? ਸਰਕਾਰ ਦਾਅਵੇ ਕਰਦੀ ਆ, ਪ੍ਰਸ਼ਾਸਨ ਦਾਅਵੇ ਕਰਦਾ ਆ ਕਿ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣੇ ਆ। ਉਹ ਪਲਾਟ ਕਦੋਂ ਦੇਣੇ ਆ? ਲੋਕਾਂ ਦੇ ਘਰ ਕਦੋਂ ਪੱਕੇ ਹੋਣੇ ਆ? ਜੇ ਦੁਆਬੇ ਦੇ ਵਿੱਚ ਜ਼ਿਲ੍ਹਾ ਜਲੰਧਰ ਹੋਵੇ ਤੇ ਪਿੰਡ ਹੋਵੇ ਫੁੱਲੜੀਵਾਲ, ਪ੍ਰਾਈਮ ਲੋਕੇਸ਼ਨ ਦਾ ਪਿੰਡ, ਜਿੱਥੇ ਲੋਕੀ ਚਾਦਰਾਂ ਪਾ ਕੇ ਰਹਿ ਰਹੇ, ਉਹ ਵੀ ਟੁੱਟੀਆਂ ਹੋਈਆਂ, ਤੇ ਲੱਖ ਲਾਹਨਤਾਂ ਮੈਂ ਕਹਿੰਦਾ ਇੱਥੇ ਦੇ ਲੀਡਰਾਂ ਦੀਆਂ ਤੇ ਲੱਖ ਲਾਹਨਤਾਂ ਇਹੋ ਜਿਹੇ ਉਹਨਾਂ ਆਗੂਆਂ ਦੀਆਂ ਜਿਹੜੇ ਇਸ ਪਿੰਡ ਦੀ, ਇਸ ਏਰੀਏ ਦੀ, ਇਸ ਇਲਾਕੇ ਦੀ ਰਹਿਨੁਮਾਈ ਕਰਦੇ ਆ। ਅਸੀਂ ਘਰ ਦੇ ਵਿੱਚ ਗਏ, ਉਹਨਾਂ ਘਰਾਂ ਦੇ ਵਿੱਚ ਜਾ ਕੇ ਸਾਡੇ ਕੋਲੋਂ ਖੁਦ ਨਹੀਂ ਖੜੇ ਹੋ ਰਿਹਾ, ਹਾਲੇ ਕਿ ਅਸੀਂ ਖੁਦ ਇਹ ਸੰਤਾਪ ਆਪਣੇ ਸਿਰਾਂ ਦੇ ਉੱਤੇ ਹੰਢਾਏ ਹੋਏ ਆ। ਹੜ੍ਹਾਂ ਦੇ ਵਿੱਚ ਅਠਾਸੀ ਦਾ ਜਿਹੜਾ ਦੌਰ ਸੀ, ਉਹਦੇ ਬਾਰੇ ਮੈਨੂੰ ਪੂਰੀ ਸੁਰਤ ਤਾਂ ਨਹੀਂ ਸੀ, ਪਰ ਮੈਨੂੰ ਪਤਾ ਜ਼ਰੂਰ ਸੀ, ਕਿਉਂਕਿ ਮੈਂ ਪੂਰਾ ਉਸ ਵੇਲੇ ਧਿਆਨ ਸੀ, ਮੈਨੂੰ ਨੌਲੇਜ ਸੀ ਕਿ ਅਠਾਸੀ ਦੇ ਹੜ੍ਹ ਦੇ ਵਿੱਚ ਕਿੱਦਾਂ ਦੀ ਕੰਡੀਸ਼ਨ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਉਹ ਹੜ੍ਹ ਮਤਲਬ ਕਿ ਸਾਡੇ ਰਿਸ਼ਤੇਦਾਰ ਦੇ ਵਿੱਚੋਂ ਮੇਰੇ ਬ੍ਰਦਰ ਨੂੰ ਲੈ ਕੇ ਆਏ ਸੀ। ਸਾਨੂੰ ਉਸ ਹੜ੍ਹ ਬਾਰੇ ਮੈਨੂੰ ਨੌਲੇਜ ਆ, ਪੂਰਾ ਪਤਾ ਆ। ਪਰ ਉਹ ਹੜ੍ਹ ਦੇ ਬਾਵਜੂਦ ਆਹ ਜਿਹੜੀ ਕੰਡੀਸ਼ਨ ਹੁਣ ਵਾਪਰੀ ਆ, ਇਹ ਉਸ ਤੋਂ ਵੀ ਕਈ ਗੁਣਾ ਦੁੱਗਣੀ ਆ। ਮਾਝੇ ਮਾਲਵੇ ਦੇ ਵਿੱਚ ਜਿੱਥੇ ਲੋਕਾਂ ਦੇ ਨਾਲ ਤਾਂ ਧੱਕਾ ਹੁੰਦਾ ਹੀ ਹੁੰਦਾ ਆ, ਗਰੀਬਾਂ ਦੇ ਨਾਲ ਉਦੋਂ ਜ਼ਿਆਦਾ ਧੱਕਾ ਹੋ ਰਿਹਾ ਆ, ਦਲਿਤਾਂ ਦੇ ਨਾਲ ਉਦੋਂ ਜ਼ਿਆਦਾ ਧੱਕਾ ਹੋ ਰਿਹਾ ਆ, ਗਰੀਬ ਤਬਕੇ ਦੇ ਨਾਲ ਉਦੋਂ ਜ਼ਿਆਦਾ ਧੱਕਾ ਹੋ ਰਿਹਾ ਆ। ਉਹ ਧੱਕਾ ਕੀ ਹੋ ਰਿਹਾ? ਉਹਨਾਂ ਦੇ ਭਾਂਡੇ ਦੇਖੇ ਜਾਂਦੇ, ਯਾਰ ਹੱਦ ਲੱਗ ਗਈ ਆ। ਦਾਨ ਕੋਈ ਕਰਦਾ ਆ, ਪੀਪੇ ਤੁਸੀਂ ਚੈੱਕ ਕਰਦੇ ਫਿਰਦੇ ਆ। ਪੈਸਾ ਕੋਈ ਦੇ ਰਿਹਾ ਆ, ਪੀਪੇ ਝੋਲੇ ਤੁਸੀਂ ਚੈੱਕ ਕਰਦੇ ਪਏ ਆ। ਆਟਾ ਕੋਈ ਦੇ ਰਿਹਾ ਆ, ਪੀਪਾ ਤੁਸੀਂ ਦੇਖਣ ਦੇ ਆ। ਤੁਹਾਨੂੰ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ? ਸਾਡੇ ਪਿੰਡ ਫੁਲੜੀਵਾਲ ਦੇ ਵਿੱਚ ਪ੍ਰਾਈਮ ਲੋਕੇਸ਼ਨ, ਜਿੱਥੇ ਏਜੀਆਈ ਵਰਗਾ ਏ, ਏਜੀਆਈ ਇਨਫਰਾ ਜਿਹੜਾ ਆਪਣਾ ਮਤਲਬ ਗਰੁੱਪ ਆ, ਜਿੱਥੇ ਫਲੈਟਾਂ ਦੀ ਸ਼ੇਪ ਆ, ਛਿਆਹਠ ਫੁੱਟ ਰੋਡ ਆ, ਅਰਬਨ ਸਟੇਟ ਆ, ਮਾਡਲ ਟਾਊਨ ਨਾਲ ਅਟੈਚ ਆ, ਪ੍ਰਾਈਮ ਲੋਕੇਸ਼ਨ ਦੇ ਵਿੱਚ ਪਿੰਡ ਫੁਲੜੀਵਾਲ ਸਾਡਾ ਆ। ਤੇ ਜੇ ਸਾਡੇ ਪਿੰਡ ਫੁਲੜੀਵਾਲ ਦੇ ਵਿੱਚ ਹੀ ਲੋਕੀ ਇਦਾਂ ਦੇ ਹਰਕਤਾਂ ਦੇ ਵਿੱਚ, ਇਦਾਂ ਦੇ ਮਾਹੌਲ ਦੇ ਵਿੱਚ ਰਹਿ ਰਹੇ ਆ, ਇਦਾਂ ਦੇ ਚੌਗਿਰਦੇ ਦੇ ਵਿੱਚ ਰਹਿ ਰਹੇ ਆ, ਤੇ ਮੈਂ ਕਹਿੰਦਾ ਆਸੇ-ਪਾਸੇ ਦੇ ਕੀ ਹਾਲਾਤ ਹੋਣਗੇ, ਆਸੇ-ਪਾਸੇ ਦਾ ਕੀ ਮਾਹੌਲ ਹੋਊਗਾ? ਅਸੀਂ ਅੱਜ ਜਿਨ੍ਹਾਂ ਘਰਾਂ ਦੇ ਵਿੱਚ ਜਾ ਕੇ ਆਏ ਆ, ਪੱਖੇ ਚੱਲਣ ਦੇ ਬਾਵਜੂਦ, ਕੂਲਰ ਚੱਲਣ ਦੇ ਬਾਵਜੂਦ ਵੀ ਉਸ ਘਰਾਂ ਦੇ ਵਿੱਚ ਮੱਛਰ, ਉਸ ਘਰਾਂ ਦੇ ਵਿੱਚ ਕੁਤੜੀ, ਉਸ ਘਰਾਂ ਦੇ ਵਿੱਚ ਮੈਂ ਕਹਿੰਦਾ ਡੇਂਗੂ ਵਰਗੀਆਂ ਬਿਮਾਰੀਆਂ ਜਿੱਥੇ ਘਰ ਕੀਤਾ ਹੋਇਆ ਆ, ਉੱਥੇ ਲੋਕਾਂ ਨੂੰ ਮੈਂ ਕਹਿੰਦਾ ਆ ਉਹ ਬਿਮਾਰੀਆਂ ਲੱਗੀਆਂ ਹੋਈਆਂ ਆ ਜਿਨ੍ਹਾਂ ਦਾ ਇਲਾਜ ਵੀ ਹੈ ਨਹੀਂ। ਬੰਦੇ ਲਾ ਇਲਾਜ ਇਸ ਦੁਨੀਆ ਦੇ ਉੱਤੋਂ ਜਾ ਰਹੇ ਆ ਤੇ ਜਾਣ ਦੀਆਂ ਤਿਆਰੀਆਂ ਆ। ਇਹ ਬੇਸ਼ੱਕ ਪ੍ਰਮਾਤਮਾ ਦੇ ਹੱਥ ਆ, ਕਿਉਂਕਿ ਜਿੰਨੀ ਕਹਿੰਦੇ ਪ੍ਰਮਾਤਮਾ ਨੇ ਬੰਦੇ ਦੀ ਆਯੂ ਲਿਖੀ ਆ, ਬੰਦਾ ਉਨੀ ਭੁਗਤਦਾ ਆ। ਪਰ ਜਿਹੜਾ ਵਾਤਾਵਰਨ ਆ, ਜਿਹੜਾ ਮਾਹੌਲ ਆ, ਉਹ ਵੀ ਪਹਿਲ ਦੇ ਆਧਾਰ ਤੇ, ਮੁੱਖ ਦੇ ਆਧਾਰ ਤੇ ਉਹ ਦੇਖਿਆ ਜਾਂਦਾ ਆ। ਅਸੀਂ ਘਰਾਂ ਵਿੱਚ ਗਏ ਆ, ਸਾਨੂੰ ਖੁਦ ਸ਼ਰਮ ਆਉਂਦੀ ਸੀ ਵੀ ਅਸੀਂ ਲੱਖ ਲਾਹਨਤਾਂ ਅਸੀਂ ਇਸ ਪਿੰਡ ਦੇ ਵਸਨੀਕ ਆ, ਲੱਖ ਲਾਹਨਤਾਂ ਅਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਆ। ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਭਾਈ ਸਾਹਿਬ ਜੀ, ਤੁਸੀਂ ਵੋਟਾਂ ਵੇਲੇ ਆਪਣੇ ਰਿਸ਼ਤੇਦਾਰ ਬਣਾ ਲੈਂਦੇ ਆ, ਵੋਟਾਂ ਵੇਲੇ ਆਪਣੇ ਚਾਚੇ ਤਾਏ ਕੱਢ ਲੈਂਦੇ ਆ। ਅੱਜ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖ ਕੇ ਤਾਂ ਆਓ, ਲੋਕਾਂ ਦੇ ਘਰਾਂ ਦੇ ਹਾਲਤ ਕੀ ਆ। ਤੁਸੀਂ ਆਪਣੇ ਚਹੇਤਿਆਂ ਨੂੰ ਗਰਾਂਟਾਂ ਦਿੰਦੇ ਆ, ਚਹੇਤਾਂ ਦੇ ਮਕਾਨ ਮਕਾਨਾਂ ਦੀਆਂ ਰਜਿਸਟਰੀਆਂ ਦੇ ਦਾਅਵੇ ਕਰਦੇ ਆ, ਚਹੇਤਿਆਂ ਦੇ ਪਲਾਟ ਦੇਣ ਦੀਆਂ ਗੱਲਾਂ ਕਰਦੇ ਆ, ਪਰ ਤੁਸੀਂ ਦੇਣਾ ਕਿਸੇ ਨੂੰ ਕੁਛ ਨਹੀਂਗਾ। ਤੁਸੀਂ ਦੇਣਾ ਆ ਇੱਕ ਲੋਲੀਪੌਪ, ਜਿਹੜਾ ਪੰਜ ਸਾਲ ਬੰਦਾ ਚੂਪੀ ਜਾਵੇ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਂ ਇਹ ਦਾਅਵਾ ਕਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਆਊਗੀ ਤੇ ਮੈਂ ਪਿੰਡ ਫੁੱਲੜੀਵਾਲ ਦੇ ਵਿੱਚ ਇੱਕ ਵੀ ਘਰ ਕੱਚਾ ਨਹੀਂ ਰਹਿਣ ਦੇਣਾ ਤੇ ਬਾਲਿਆਂ ਵਾਲੀ ਛੱਤ ਵਾਲਾ ਘਰ ਫੁੱਲੜੀਵਾਲ ਦੇ ਵਿੱਚ ਰਹਿ ਜਾਊਗਾ ਤੇ ਅਸੀਂ ਫੁੱਲੜੀਵਾਲ ਛੱਡ ਦਾਂਗੇ। ਇਹ ਅਸੀਂ ਆਪਣੇ ਪੂਰੇ ਮੋਮਨ ਪਰਿਵਾਰ ਵੱਲੋਂ ਇਹ ਠੋਕ ਕੇ ਤੇ ਵਜਾ ਕੇ ਕਹਿੰਦੇ ਆ, ਕਿਉਂਕਿ ਸਾਨੂੰ ਸਾਡੇ ਨੇਤਾ ਸਰਦਾਰ ਪ੍ਰਗਟ ਸਿੰਘ ਜੀ ਨੇ ਇਹ ਥਾਪੜਾ ਦਿੱਤਾ ਆ ਕਿ ਕਿਉਂਕਿ ਪਿੰਡ ਦਾ ਜਿਹੜੀ ਕਮਾਂਡ ਆ ਉਹ ਕਿਹਦੇ ਹੱਥ ਆ, ਉਹ ਕੌਣ ਆ ਬੰਦਾ ਜਿਹੜਾ ਪਿੰਡ ਦੇ ਕੰਮ ਨੂੰ ਨਹੀਂ ਕਰਾਉਣਾ ਚਾਹੁੰਦਾ। ਅਸੀਂ ਦਿੱਲੀ ਤੱਕ, ਮਾਨਯੋਗ ਪ੍ਰਧਾਨ ਮੰਤਰੀ ਤੱਕ ਆਪਣਾ ਇੱਥੋਂ ਮਤੇ ਪਾਸ ਕਰਾ ਕਰਾ ਕੇ ਸਕੀਮਾਂ ਲਿਆ ਕੇ ਲਾਗੂ ਕਰਵਾ ਕਰਵਾ ਕੇ ਲਿਆਂਦੀਆਂ, ਪਰ ਉਹ ਗਰੀਬਾਂ ਦੇ ਤੱਕ, ਉਹ ਲੋੜਵੰਦਾਂ ਤੱਕ ਨਹੀਂ ਪਹੁੰਚੀਆਂ, ਉਹ ਰਾਹ ਦੇ ਵਿੱਚੋਂ ਮੋੜ ਦਿੱਤੀਆਂ ਗਈਆਂ। ਇਸ ਕਰਕੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਨੇ, ਲੋਕਾਂ ਨੇ, ਸਾਡੇ ਗਰੀਬਾਂ ਨੇ ਇਹ ਤਹੱਈਆ ਕਰ ਲਿਆ ਕਿ ਕਾਂਗਰਸ ਪਾਰਟੀ ਦੁਬਾਰਾ ਸੱਤਾ ਵਿੱਚ ਜੇ ਆ ਗਈ ਤੇ ਫੁੱਲੜੀਵਾਲ ਦਾ ਕੋਈ ਵੀ ਘਰ ਬਾਲਿਆਂ ਵਾਲਾ ਨਹੀਂ ਰਹੂਗਾ, ਨਹੀਂ ਰਹੂਗਾ, ਨਹੀਂ ਰਹੂਗਾ। ਧੰਨਵਾਦ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।